आम सिरे वाहे गुरु साहिब जी, जैत सरे महल्ला चौथा ਹਾਰ ਪਹਿਨਾ ਚੌਪਦੇ ਇਕ ਓੰਕਾਰ ਸਤ ਗੁਰ ਪ੍ਰਸਾਦਿ ਮੇਰਾ ਹੀਰਾ ਰਤਨ ਨਾਮ ਹਰ ਬਸਿਆ ਗੋਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕੇਲ ਬੇਖ ਦੁਖ ਉਤਰੇ ਗੁਰ ਨਾਮ ਦਿਓ ਰੇ ਨ ਲਥਾ ਮੇਰਾ ਰਤਨ ਨਾਮ ਹਰ ਬਸਿਆ ਘੋਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕੇਲ ਬੇਖ ਦੁਖ ਉਤਰੈ ਗੁਰ ਨਾਮ ਦੀਓ ਰੇ ਨਾ ਲਾਥਾ ਮੇਰੇ ਮਨ ਬਾਜ ਰਾਮ ਨਾਮ ਸਭ ਅਰਥਾ ਗੁਰ ਪੂਰੇ ਹਰ ਨਾਮ ਦੇ ਰੜਾਇਆ ਨਨ ਨਾਵ ਜੀਵਨ ਬਿਰਥਾ